amritsar ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਖੂਬ ਹੰਗਾਮਾ ਹੋਇਆ ਤੇ ਹੰਗਾਮੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਕੂੜੇ ਦੀ ਟਰਾਲੀ ਨੂੰ ਲਿਜਾਂਦੇ ਸਮੇਂ ਢੱਕਣ ਲਈ ਕਿਹਾ ਗਿਆ ਤਾਂ ਕਿ ਕੂੜਾ ਕਰਕਟ ਰਸਤੇ ਵਿੱਚ ਨਾ ਡਿੱਗੇ ਤੇ ਉੱਡ ਕੇ ਲੋਕਾਂ ਦੇ ਮੂੰਹ ਤੇ ਨਾ ਪਵੇ। ਤਾਂ ਇਸ ਗੱਲ ਨੂੰ ਲੈ ਕੇ ਇਸ ਕਦਰ ਹੰਗਾਮਾ ਹੋਇਆ ਕਿ ਮਹਿਲਾ ਦੇ ਨਾਲ ਹੀ ਉੱਥੇ ਉਲਝ ਗਿਆ ਤੇ ਮੌਕੇ ਦੇ ਉੱਤੇ ਕੌਂਸਲਰ ਵੀ ਪਹੁੰਚਿਆ। ਇਸ ਦੌਰਾਨ ਜਦੋਂ ਪੱਤਰਕਾਰ ਨੇ ਇਸ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਪੱਤਰਕਾਰ ਦੇ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ, ਜਿਸ ਦਾ ਕਿ ਵੀਡੀਓ ਸਾਹਮਣੇ ਆਇਆ। ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ ਕਿ ਕਿਵੇਂ ਕੂੜੇ ਦੀ ਟਰਾਲੀ ਨੂੰ ਲੈ ਕੇ ਇਹ ਪੰਗਾ ਪੈਂਦਾ ਤੇ ਉਸ ਤੋਂ ਬਾਅਦ ਕਾਫੀ ਤਕਰਾਰਬਾਜ਼ੀ ਹੁੰਦੀ ਹੋਈ ਨਜ਼ਰ ਆਈ।
ਕੌਂਸਲਰ ਨੇ ਇੱਥੇ, ਉਹਨਾਂ ਨਾਲ ਗੱਲਬਾਤ ਜਿਹੜੀ ਤੁਹਾਨੂੰ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਦੇਖੋ ਤਸਵੀਰਾਂ, ਤੁਹਾਨੂੰ ਬਿਲਕੁਲ ਜੀ ਨਿਊਜ਼ ਮੀਡੀਆ ਤੋਂ ਤਸਵੀਰਾਂ ਦਿਖਾ ਰਹੇ ਹਾਂ। ਦੱਸੋ ਭਾਜੀ, ਦੱਸੋ ਭਾਈ, ਦੱਸੋ, ਦੱਸੋ ਭਾਜੀ, ਦੱਸੋ ਮੈਡਮ, ਦੱਸੋ ਜੀ, ਦੱਸੋ। ਦਬਕੇ ਕਿਉਂ ਮਾਰਦੇ ਨੇ ਕੌਂਸਲਰ ਨੂੰ? ਦਬਕੇ ਕਿਹੜੇ ਬੇਸ ਤੇ ਮਾਰੇ ਜਾ ਰਹੇ ਆ ਜੀ? ਭਾਜੀ, ਤੁਹਾਡੇ ਵੱਲੋਂ ਕੌਂਸਲਰ ਨੂੰ ਦਬਕੇ ਕਿਹੜੇ ਬੇਸ ਤੇ ਮਾਰੇ ਜਾ ਰਹੇ ਆ? ਦੱਸੋ, ਤੁਹਾਡੇ ਕੋਲ ਰਾਈਟ ਹੈ ਕੌਂਸਲਰ ਨੂੰ ਦਬਕੇ ਮਾਰਨਾ? ਭਾਜੀ ਬੋਲੋ, ਭਾਜੀ ਬੋਲੋ, ਕੌਂਸਲਰ ਨੂੰ ਦਬਕੇ ਕਿਉਂ ਮਾਰਦੇ ਨੇ?
ਫੋਟੋ ਕਾਹਦੀ ਬਣਾ?
ਪਰੇ ਓਏ, ਪਰੇ, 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 ਪਰੇ।
ਤੂੰ ਕਾਹਦਾ
ਕੌਂਸਲਰ ਨੂੰ ਮੈਂ ਮੀਡੀਆ ਵਾਲਾ ਬਣਾ ਸਕਦਾ। ਆ ਦੇਖੋ ਜੀ, ਕੌਂਸਲਰ ਨੂੰ ਦਬਕੇ ਮਾਰੇ ਜਾ ਰਹੇ ਨੇ। ਗੁੰਡਾਗਰਦੀ, ਗੁੰਡਾਗਰਦੀ ਜਿਹੜੀ ਉਹ ਕੀਤੀ ਜਾ ਰਹੀ ਆ। ਜਦੋਂ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਅੱਗੋਂ ਕਹਿ ਰਹੇ ਨੇ ਤੇਰੇ ਕੋਲ ਕੀ ਅਧਿਕਾਰ ਆ? ਦੇਖੋ ਤਸਵੀਰਾਂ, ਦੇਖੋ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ, ਉਹਨਾਂ ਦੇ ਵਰਕਰਾਂ ਦੀ ਗੁੰਡਾਗਰਦੀ। ਤੁਸੀਂ ਦੇਖੋ ਤਸਵੀਰਾਂ, ਦੇਖੋ ਤਸਵੀਰਾਂ, ਦੇਖੋ ਬਹੁਤ ਬਦਤਮੀਜ਼ੀ ਨਾਲ ਬੋਲਿਆ। ਅੱਗੋਂ ਕਹਿੰਦਾ ਤੇਰੇ ਕੋਲ ਕੀ ਅਧਿਕਾਰ ਆ? ਕਹਿੰਦਾ ਤੁਹਾਡੇ ਕੋਲ ਕੀ ਅਧਿਕਾਰ ਆ? ਦੇਖੋ ਭਾਜੀ, ਤੁਹਾਡੇ ਕੋਲ ਕੀ ਅਧਿਕਾਰ ਆ? ਦੱਸੋ, ਕੌਂਸਲ ਦੇ ਨਾਲ ਬਦਤਮੀਜ਼ੀ ਨਾਲ ਬੋਲਣਾ। ਦੱਸੋ ਜੀ। ਆਹ ਦੇਖੋ ਜੀ ਗੱਡੀ ਨੰਬਰ, ਆਹ ਦੇਖੋ ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਕੌਂਸਲਰ ਨਾਲ ਜਿਹੜੀ ਬਦਤਮੀਜ਼ੀ ਕੀਤੀ ਜਾ ਰਹੀ ਸੀ। ਹਾਂਜੀ ਮੈਡਮ ਜੀ, ਕੀ ਗੱਲਬਾਤ ਹੋਈ?
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਕੱਲ ਵੀ ਮੈਂ ਵੀਡੀਓ ਪਾਈ ਸੀਗੀ ਕਿ ਇਹ ਜਿਹੜੀ ਗੱਡੀ ਹੈ ਕੂੜਾ ਲੈ ਕੇ ਜਾਂਦੀ ਜਾ ਰਹੀ ਹੈ, ਪਰ ਨਾ ਕੂੜਾ ਕਵਰ ਨਹੀਂ ਕਰਕੇ ਲੈ ਕੇ ਜਾਂਦੀ ਔਰ ਜਾਂਦੀ ਵਾਰੀ ਸਾਰੇ ਉੱਤੇ ਕੂੜਾ ਸੁੱਟਦੇ ਹੋਏ ਜਾਂਦੀ ਹੈ। ਰਸਤੇ 'ਚੋਂ ਜਾਂਦੇ ਹੋਏ ਸਭ ਦੇ ਉੱਤੇ ਕੂੜਾ ਸੁੱਟਦੇ ਹੋਏ ਜਾਂਦੀ ਹੈ। ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਸਵੱਛ ਭਾਰਤ ਹੋਣਾ ਚਾਹੀਦਾ ਹੈ ਤੇ ਕੀ ਔਰ ਸਮਾਰਟ ਸਿਟੀ ਦੇ ਤਹਿਤ amritsar ਨੂੰ ਬਹੁਤ ਪੈਸੇ ਵੀ ਆਉਂਦੇ ਨੇ, ਪਰ ਫਿਰ ਵੀ ਅੱਜ ਅਗਰ ਟਰਾਲੀਆਂ ਕੂੜੇ ਵਾਲੀਆਂ ਏਦਾਂ ਜਾਣਗੀਆਂ ਤੇ ਅਸੀਂ amritsar ਨੂੰ ਕਿਵੇਂ ਸਵੱਛ ਰੱਖਾਂਗੇ? ਮੈਨੂੰ ਇਹ ਜਵਾਬ ਤੁਹਾਡੇ ਹਰ ਇੱਕ ਗੱਲ ਦੇ ਮਾਧਿਅਮ ਨਾਲ ਚਾਹੀਦਾ ਕਿ ਸਾਨੂੰ amritsar ਨੂੰ ਸਵੱਛ ਰੱਖਣਾ ਚਾਹੀਦਾ ਹੈ ਕਿ ਨਹੀਂ ਰੱਖਣਾ ਚਾਹੀਦਾ, ਕਿਉਂਕਿ amritsar 'ਚ ਸਰ, ਇਹ ਮੇਰੇ ਨਾਲ ਵੀ ਬਹੁਤ ਜ਼ਬਰਦਸਤ ਬਦਤਮੀਜ਼ੀ ਨਾਲ ਬੋਲਣ ਦਿਆ ਸੀਗਾ।
ਤੁਹਾਡੇ ਨਾਲ ਵੀ ਇਹ ਬਦਤਮੀਜ਼ੀ ਨਾਲ ਬੋਲਿਆ, ਉਹਨੂੰ ਕਿੱਦਾਂ ਦੇਖਦੇ ਜੀ?
ਇਹ ਮੈਨੂੰ ਕਹਿੰਦਾ, ਬਣਾ ਲਓ ਵੀਡੀਓ, ਕਰ ਲਓ ਵੀਡੀਓ, ਜੋ ਕਰਨਾ ਜੇ ਕਰ ਲਓ। ਔਰ ਕੱਲ ਵੀ ਇਹ ਸਭ ਦੇ ਉੱਤੇ ਕੂੜਾ ਖਿਲਾਰਦੇ ਹੋਏ ਜਾ ਰਹੇ ਸੀ ਔਰ ਅੱਜ ਵੀ ਇਹਨਾਂ ਨੇ ਸਭ ਦੇ ਉੱਤੇ ਕੂੜਾ ਖਿਲਾਰਨਾ ਸੀ। ਮੇਰੀ ਬਸ ਇਹਨਾਂ ਨੂੰ ਇਹ ਬੇਨਤੀ ਹੈ ਕਿ ਕਿਉਂਕਿ ਇੱਥੇ amritsar ਦੇ ਵਿੱਚ ਸਿਫਤੀ ਦਾ ਘਰ ਹੈ, ਸਾਨੂੰ ਇਹ ਮੈਸੇਜ ਦੇਣਾ ਚਾਹੀਦਾ ਕਿ ਸਵੱਛ ਹੈ amritsar, ਸਾਫ ਸੁਥਰਾ ਹੈ amritsar, ਕਿਉਂਕਿ ਜੂਨ ਜੁਲਾਈ ਦੇ ਦਿਨ ਹੈ, ਟੂਰਿਸਟ ਬਹੁਤ ਆਉਂਦੇ। ਤੇ ਮੈਂ ਬੇਨਤੀ ਕਰਦੀ ਹਾਂ, ਮੈਂ ਕੱਲ ਵੀ ਕਾਰਪੋਰੇਸ਼ਨ ਦੇ ਕਮਿਸ਼ਨਰ ਜੀ ਨੂੰ ਬੇਨਤੀ ਕੀਤੀ ਸੀ, ਅੱਜ ਵੀ ਕਰਨੀ ਆ ਕਿ ਕੂੜੇ ਵਾਲੀਆਂ ਟਰਾਲੀਆਂ ਢੱਕਦੇ ਹੋਏ ਕੂੜਾ ਲੈ ਕੇ ਜਾਣੀਆਂ ਚਾਹੀਦੀਆਂ, ਨਾ ਕਿ ਇਸ ਤਰ੍ਹਾਂ ਕੂੜਾ ਸੁੱਟਦੇ ਹੋਏ ਜਾਣੀਆਂ ਚਾਹੀਦੀਆਂ ਕਿ ਸਾਰਾ amritsar ਗੰਦਾ ਕਰਦੇ ਹੋਏ ਲੈ ਕੇ ਜਾ। ਧੰਨਵਾਦ।
ਜਦੋਂ ਅਸੀਂ ਗੱਲਬਾਤ ਕੀਤੀ, ਸਾਡੇ ਨਾਲ ਵੀ ਬਦਤਮੀਜ਼ੀ ਨਾਲ ਬੋਲਿਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਜੀ?
ਕਿ ਜਿਹੜਾ ਮੇਰੇ ਨਾਲ ਬਦਤਮੀਜ਼ੀ ਨਾਲ ਬੋਲ ਰਿਹਾ, ਉਹ ਆਮ ਜਨਤਾ ਨਾਲ ਕਿਵੇਂ ਬੋਲਦਾ ਹੋਏਗਾ? ਜਿਹਨੂੰ ਇੱਕ ਸਭ ਤੋਂ ਪਹਿਲੇ ਮੈਂ ਇੱਕ ਨਾਰੀ ਹਾਂ, ਮੈਂ ਇੱਕ ਫੀਮੇਲ ਹਾਂ, ਮੈਂ ਇੱਕ ਮਹਿਲਾ, ਉਸ ਤੋਂ ਬਾਅਦ ਮੈਂ ਵਾਰਡ ਦੀ ਕੌਂਸਲਰ ਹਾਂ ਜਾਂ ਜੋ ਮਰਜ਼ੀ, ਜਾਂ ਅਧਿਆਪਕ ਹਾਂ ਜਾਂ ਜੋ ਮਰਜ਼ੀ, ਪਰ ਇੱਕ ਮਹਿਲਾ ਨਾਲ ਗੱਲ ਕਰਨ ਦੇ ਅਕਲ ਤੇ ਹੋਣੀ ਚਾਹੀਦੀ ਹੈ, ਪਰ ਇਹਨੂੰ ਤੇ ਇੱਕ ਮਹਿਲਾ ਨਾਲ ਗੱਲ ਕਰਨ ਦੀ ਅਕਲ ਨਹੀਂ।
ਕਿਹੜੀ ਵਾਰਡ ਦੇ ਕੌਂਸਲਰ ਜੇ ਤੁਸੀਂ?
ਜੀ, ਮੈਂ ਵਾਰਡ ਨੰਬਰ 10 ਦੀ ਕੌਂਸਲਰ ਹਾਂ, ਸ਼ਰੂਤੀ ਵੇਦ।
ਆ ਮੈਂ ਵੇਖਣ ਡਿਆ ਕੌਂਸਲਰ ਨਾ ਇਹੋ ਜਿਹੀ ਬੋਲੀ ਬੋਲ ਰਿਹਾ ਤੇ ਉਹ ਦੂਜਿਆਂ ਨਾਲ ਕੀ ਯਾਰ ਕਰੂਗਾ? ਤੁਹਾਡੇ ਨਾਲ ਕਿੱਡਾ ਮਿਸਬਿਹੇਵ ਕੀਤਾ ਨੇ।
ਮੈਨੂੰ ਕਹਿੰਦਾ ਬੰਦ ਕਰੋ ਆਪਣਾ ਕੈਮਰਾ, ਤੁਸੀਂ ਕਿੱਥੋਂ ਆ ਗਏ?
ਓਏ ਇੰਨਾ ਕਿ ਇਹਨਾਂ ਨੂੰ ਹੋਇਆ ਦਿਮਾਗ ਖਰਾਬ ਹੋਇਆ, ਇਹ ਆਪਣੇ ਆਪ ਨੂੰ ਸਮਝਣ ਲੱਗ ਪਏ ਗਵਰਨਮੈਂਟ ਹੀ ਇਹੀ ਆ ਸਾਡੇ ਵਾਸਤੇ। ਉਹ ਤੁਸੀਂ ਜੇ ਅਸੀਂ ਕੰਮ ਕਹਿਣਗੇ, ਇਹਨਾਂ ਦਾ ਕੰਮ ਨਹੀਂ ਕਰਨਗੇ, ਕਿਹਦਾ ਕੰਮ ਕਰਨਗੇ?
ਭਾਜੀ, ਹੁਣ ਵੀ ਦਿਖਾਓ, ਕੂੜਾ ਪਾ ਰਹੇ ਨੇ, ਨਾਲ ਨਾਲ ਕੂੜਾ ਸੁੱਟਦੇ।
ਫਿਰ ਇਹਨਾਂ ਦੇ ਕਵਰ ਹੋਣੇ ਚਾਹੀਦੇ ਆ। ਜਦੋਂ ਕਵਰ ਮਿਲਦਾ ਵਾ, ਅੱਧੇ ਉੱਤੇ ਕਵਰ ਪਿਆ ਹੋਣਾ ਚਾਹੀਦਾ। ਇਹ ਕਵਰ ਪਾਉਂਦੇ ਨਹੀਂ, ਉਹਦਾ ਹੀ ਸੁੱਟ ਸੁੱਟੀ ਜਾਂਦੇ ਆ, ਨਾਲ ਨਾਲ ਖਿਲਾਰਦੇ ਜਾਂਦੇ ਆ।
ਤੁਸੀਂ ਮੰਨਦੇ ਜੇ ਕਿਹੜੀ ਸ਼ਹਿ ਤੇ ਬੋਲਣ ਡਿਆ?
ਹਾਂਜੀ।
ਤੇ ਕਿਹੜੀ ਸ਼ਹਿ ਤੇ ਬੋਲਣ ਡਿਆ ਇਹਨਾਂ?
ਨਹੀਂ, ਇਹ ਸ਼ਾਇਦ ਮੈਨੂੰ ਨਹੀਂ ਪਤਾ, ਪਰ ਇਹ ਬਕਵਾਸ ਹੀ ਜ਼ਿਆਦਾ ਕਰਦੇ ਆ। ਸ਼ਾਇਦ ਇਹਨਾਂ ਨੂੰ ਲੁਕ ਹੋਏਗੀ ਕਿ ਵੱਡੇ ਦੀ।
ਖੈਰ, ਗੱਲ ਤਾਂ ਨਿੱਕੀ ਜਿਹੀ ਸੀ ਕਿ ਕੂੜੇ ਦੀ ਟਰਾਲੀ ਨੂੰ ਕਵਰ ਕਰਕੇ ਲੈ ਕੇ ਜਾਇਆ ਜਾਵੇ ਤਾਂ ਕਿ ਇਸ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਪਰ ਇਸੇ ਗੱਲ ਤੇ ਬਹੁਤ ਵੱਡਾ ਹੰਗਾਮਾ ਹੋਇਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।